ਜਦੋਂ ਮੈਂ ਆਈ ਸੀਗੀ, ਮੈਂ ਤਾਂ ਵੈਸੇ ਨਸ਼ੇ ਦਾ ਕਰਕੇ ਆਈ ਸੀ ਇਸ ਗਰੁੱਪ ਦੇ ਵਿੱਚ। 6 ਮਹੀਨੇ ਹੋ ਗਏ ਵਾਹਿਗੁਰੂ ਜੀ ਮੈਨੂੰ ਇੱਧਰ ਜੁੜੀ ਨੂੰ ਗਰੁੱਪ 'ਚ। ਤੇ ਮੇਰੀ ਨਨਾਣ ਨੇ ਮੈਨੂੰ ਜੋੜਿਆ ਸੀਗਾ YouTube ਤੋਂ, ਅੰਮ੍ਰਿਤਪਾਲ ਕੌਰ ਗੰਗਾ ਨਗਰ। ਤੇ ਉਦੋਂ ਵਾਹਿਗੁਰੂ ਜੀ ਸਾਡੇ ਘਰੇ ਵੀ ਬਹੁਤ ਹੀ ਨਸ਼ਾ ਸੀਗਾ, ਸ਼ਰਾਬ ਸੀ ਬਹੁਤ ਪੀਂਦੇ ਸੀਗੇ। ਮੇਰੇ ਘਰ ਵਾਲਾ ਬਹੁਤ ਸ਼ਰਾਬ ਪੀਂਦਾ ਸੀ। ਤੇ ਹੁਣ ਵਾਹਿਗੁਰੂ ਜੀ ਬਸ ਇੰਨੀ ਗੁਰੂ ਦੀ ਕਿਰਪਾ ਹੈ, ਮੈਂ ਤਾਂ ਇਹੀ ਕਹਿੰਦੀ ਹਾਂ ਵੀ ਮਾਲਕ ਸਭ ਤੇ ਹੀ ਕਰੇ ਵੀ ਮੇਰੇ ਘਰੇ ਬਹੁਤ ਵਧੀਆ ਸਵਰਗ ਬਣ ਗਿਆ ਘਰ, ਸ਼ਰਾਬ ਛੱਡਤੀ, ਵੀ ਸਿਮਰਨ ਕਰਦੇ ਆ। ਤੇ ਬੇਟਾ ਵੀ ਮੇਰਾ ਹੁਣ ਹਟ ਗਿਆ, ਉਹ ਵੀ ਪਾਠ ਕਰਦਾ। ਤੇ ਮਾਲਕ ਦੀ ਕਿਰਪਾ ਹੈ। ਬਾਕੀ ਹੋਰ ਵੀ ਬਹੁਤ ਅਧਿਆਤਮਿਕ ਤੌਰ ਤੇ ਵੀ ਵਧੀਆ ਹੋਣੀਆਂ ਪ੍ਰਾਪਤੀਆਂ ਬਹੁਤ ਹੋਈਆਂ। ਅੰਮ੍ਰਿਤ ਰਸ ਆਉਂਦਾ, ਬੜਾ ਆਨੰਦ ਆਉਂਦਾ, ਸਿਮਰਨ ਕਰੀਦਾ। ਤੇ ਵਾਹਿਗੁਰੂ ਬਸ ਮੈਂ ਤਾਂ ਇਹੀ ਕਹਿੰਦੀ ਹਾਂ, ਮਾਲਕ ਇਵੇਂ ਹੀ ਸਭ ਨੂੰ ਹੀ ਸਭ ਦੇ ਘਰ ਸੁੱਧ ਕਰੇ ਜਿਵੇਂ ਮੇਰੇ ਕੀਤੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।